ਸ਼ਿਮਲਾ ਗਏ ਸੀ। ਤੁਹਾਡੀ ਯਾਤਰਾ ਸਫਲ ਰਹੀ। ਤੁਹਾਨੂੰ ਕਿਵੇਂ ਪਤਾ ਲੱਗਾ ਕਿ ਯਾਤਰਾ ਸਫਲ ਰਹੀ? ਕਿਉਂਕਿ ਸ਼ਿਮਲਾ ਵਿੱਚ ਪੰਜ ਥਾਵਾਂ ਤੇ ਜਾਣਾ ਹੁੰਦਾ ਹੈ। ਮੈਂ ਤਾਂ ਪੰਜੋਂ ਥਾਵਾਂ ਤੇ ਹੋ ਆਇਆ। ਪਰ ਇਸ ਵਿੱਚ ਦਿਲ ਕਿੱਥੇ ਹੈ? ਜਿਵੇਂ ਤੁਸੀਂ ਗਏ ਸੀ, ਉਹੋ ਜਿਹਾ ਹੀ ਵਾਪਸ ਆ ਗਿਆ। ਇੱਕੋ ਹੀ ਕਾਰਨ ਹੁੰਦਾ ਹੈ ਉੱਥੇ ਜਾਣ ਦਾ। ਪਤਾ ਹੈ ਕਿ ਉੱਥੇ ਭੀੜ ਹੁੰਦੀ ਹੈ। ਖਾਸ ਕਰਕੇ ਜਦੋਂ ਤੁਸੀਂ ਪਹਾੜਾਂ ਵੱਲ ਜਾਂਦੇ ਹੋ ਤਾਂ ਉਹਨਾਂ ਥਾਵਾਂ ਤੇ ਨਾ ਜਾਓ ਜੋ ਤੁਹਾਨੂੰ ਸਰਕਾਰੀ ਵੈਬਸਾਈਟਾਂ ਤੇ ਮਿਲਦੀਆਂ ਹਨ ਜਾਂ ਇੱਧਰ-ਉੱਧਰ ਲਿਖਿਆ ਹੁੰਦਾ ਕਿ ਉੱਥੇ ਹੋਵੋ ਤਾਂ ਕਿੱਥੇ ਜਾਓ। ਬਹੁਤ ਨਿਰਾਸ਼ਾ ਹੋਵੇਗੀ। ਸਮਾਂ ਕੱਢ ਕੇ ਜਾਓ। ਭੱਜ ਦੌੜ ਨਾ ਕਰੋ ਕਿ ਇੱਕ ਦਿਨ ਗਏ ਤੇ ਦੂਜੇ ਦਿਨ ਮੁੜ ਆ ਗਏ। ਜਿੱਧਰ ਵੀ ਜਾਓ, ਉੱਥੇ ਕੁਝ ਸਮਾਂ ਲਗਾਓ। ਹਫ਼ਤਾ ਦਸ ਦਿਨ ਆਪਣੇ ਆਪ ਘੁੰਮ ਫਿਰ ਕੇ ਕੁਝ ਖੋਜ-ਬੀਨ ਕਰੋ। ਬਹੁਤ ਸੋਹਣੀਆਂ ਥਾਵਾਂ ਮਿਲਣਗੀਆਂ। ਸਭ ਤੋਂ ਵਧੀਆ ਗੱਲ ਇਹ ਹੈ ਕਿ ਉੱਥੇ ਕੋਈ ਨਹੀਂ ਜਾਂਦਾ, ਕਿਉਂਕਿ ਉਹਨਾਂ ਦੇ ਨਾਂ ਕਿਸੇ ਵੀ ਵੈੱਬਸਾਈਟ ਤੇ ਨਹੀਂ ਹੁੰਦੇ। ਹਾਂ, ਉਹਨਾਂ ਥਾਵਾਂ ਤੇ ਕਿਉਂਕਿ ਕੋਈ ਨਹੀਂ ਜਾਂਦਾ ਤਾਂ ਇਹ ਨਹੀਂ ਹੋਵੇਗਾ ਕਿ ਉੱਥੇ ਤੁਹਾਨੂੰ ਚਾਹ ਪੀਣ ਲਈ ਟਹਿਲ ਮਿਲ ਜਾਵੇਗੀ ਜਾਂ ਬੈਠਣ ਲਈ ਕੁਝ ਹੋਵੇਗਾ। ਇਸ ਕਰਕੇ ਤੁਹਾਨੂੰ ਥੋੜ੍ਹਾ ਪੈਰੀਂ ਤੁਰਨਾ ਪਵੇਗਾ, ਖੜ੍ਹਾ ਰਹਿਣਾ ਪਵੇਗਾ, ਮਿੱਟੀ ਝਾੜ ਕੇ ਧਰਤੀ ਉੱਤੇ ਹੀ ਬੈਠਣਾ ਪਵੇਗਾ। ਪਰ ਅਸਲ ਥਾਵਾਂ ਉਹੀ ਹੁੰਦੀਆਂ ਹਨ।